ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਸ਼੍ਰੀ ਗੋਰਵਿਆਦੋ ਆਈਪੀਐਸ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੇ ਇਲਾਕੇ ਦੇ ਵਿੱਚ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਜਿਹੜੇ ਬੰਦੇ ਜਨਾ ਤੇ ਉਤੇ ਪਰਚੇ ਦਰਜ 하게 ਨੇ ਜਿਹੜੇ ਮੁਲਜ਼ਮ ਹੈਗੇ ਨੇ ਵੱਖ-ਵੱਖ ਮੁਕਦਮਿਆਂ ਦੇ ਵਿੱਚ ਐਂਡ ਜਨਾ ਦੇ ਕੋਲ ਲਾਇਸੈਂਸੀ ਅਸਲੇ ਹੈਗੇ ਨੇ ਉਹਦੇ ਵਿੱਚ ਡੀਸੀ ਗੁਰਦਾਸਪੁਰ ਸਾਹਿਬ ਨੂੰ ਰეკਮੈਂਡੇਸ਼ਨ ਕੀਤੀ ਸੀ ਕਿ ਫਰਦਰ ਕੈنسਲੇਸ਼ਨ ਆਫ ਲਾਇਸੈਂਸਸ ਅਨ ਉਹਦੇ ਵਿੱਚ ਡੀਸੀ ਦਫਤਰ ਪ੍ਰੋਪਰ ਸਕਰੂਟੀਨੀ ਕਰਕੇ ਬਟਾਲਾ ਪੁਲਿਸ ਨੂੰ ਇੱਕ ਸਕਸੈਸ ਮਿਲੀ ਹੈ ਇਹਦੇ ਵਿੱਚ ਕਰੀਬਨ 150 ਜਿਹੜੇ ਅਸਲਾ ਲਾਇਸੈਂਸਸ ਹੈ ਉਹ ਸਸਪੈਂਡ ਹੋ ਚੁੱਕੇ ਨੇ ਤਾਂ ਇਹਦੇ ਵਿੱਚ ਕਰੀਬਨ 27 ਜਿਹੜੇ ਲਾਇਸੈਂਸਸ ਹੈਗੇ ਨੇ 307 ਕੇਸਾਂ ਦੇ ਵਿੱਚ ਜਿਹੜੇ ਮਲਜ਼ਮ ਸੀਗੇ ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਸੀਗਾ ਉਹ ਕੈਨਸਲ ਹੋ ਚੁੱਕੇ ਨੇ ਸਿਮਿਲਰਲੀ ਆਰਮਜ਼ ਐਕਟ ਦੇ ਵਿੱਚ 48 ਲਾਇਸੈਂਸਸ ਹੈਗੇ ਨੇ ਹਰਟ ਕੇਸਸ ਦੇ ਵਿੱਚ 17 ਲਾਇਸੈਂਸਸ ਔਰ ਜਿਹੜੇ 302 ਜਾਂ ਮਰਡਰ ਕੇਸਸ ਉਹਦੇ ਵਿੱਚ 4 ਜਿਹੜੇ ਲਾਇਸੈਂਸ ਉਹ ਕੈਨਸਲ ਹੋ ਚੁੱਕੇ ਨੇ ਤਾਂ ਇਹਦੇ ਵਿੱਚ ਬਟਾਲਾ ਪੁਲਿਸ ਦਾ ਇਹ ਜਿਹੜਾ ਉਪਰਾਲਾ ਹੈ ਇਹਨੂੰ ਅੱਗੇ ਵੀ ਕੰਟੀਨਿਊ ਰੱਖਿਆ ਜਾਵੇਗਾ ਇਹ ਜਿਹੜੇ ਆਰਮਜ਼ ਲਾਇਸੈਂਸਸ ਹੈ ਐਂਡ ਇਹਦੇ ਵਿੱਚ ਜਿਹੜੇ ਓਨਰਸ ਹੈ ਉਨਾ ਦਾ ਬੈਕਗਰਾਉਂਡ ਉਹਨਾਂ ਦੇ ਜਿਹੜੇ ਕ੍ਰੈਡੈਂਸ਼ਲਸ ਹੈ ਉਹ ਕੰਟੀਨਿਊਸਲੀ ਇਸੇ ਰਿਵਿਊ ਕਰਦਾ ਰਹਾਂਗੇ ਐਂਡ ਜਿੱਥੇ ਅ ਕਿਸੇ ਕੋਈ ਓਨਰ ਅ ਕਿਸੇ ਮੁਕਦਮੇ ਦੇ ਵਿੱਚ ਨਾਮਜ਼ਦ ਹੁੰਦਾ ਹੈ ਜਾਂ ਪਰਚਾ ਦਰਜ ਹੁੰਦਾ ਹੈ ਜਾਂ ਇਸ ਤਰ੍ਹਾਂ ਦੀ ਕੋਈ ਗਲਤ ਸਮਾਜ ਵਿਰੋਧੀ ਹਰਕਤ ਕਰਦਾ ਹੈ ਤਾਂ ਇਮੀਡੀਏਟਲੀ ਉਸੇ ਵੇਲੇ ਉਹਦਾ ਜਿਹੜਾ ਅਸਲਾ ਲਾਇਸੈਂਸ ਹੈ ਉਹ ਕੈਨਸਲ ਕੀਤਾ ਜਾਵੇਗਾ ਐਂਡ ਉਹਦਾ ਜਿਹੜਾ ਅਸਲਾ ਹੈ ਐਂਡ ਜਿਹੜੀ ਲਾਇਸੈਂਸ ਹੈ ਉਹਨੂੰ ਪੂਲਸ ਵੱਲੋਂ ਜ਼ਬਤ ਕੀਤਾ ਜਾਵੇਗਾ ਥੈਂਕ ਯੂ ਜੈ ਹਿੰਦ